ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ sukhmani sahib ਜੀ ਦੀ ਬਾਣੀ ਦਾ ਪਾਠ ਪੜ੍ਹਦਿਆਂ ਜੇਕਰ ਸਾਨੂੰ ਇਹ ਸੰਕੇਤ ਮਿਲਦੇ ਹਨ ਤਾਂ ਸਮਝੋ ਕਿ ਤੁਹਾਡੇ ਮਨ ਦੀਆਂ ਸਾਰੀਆਂ ਹੀ ਇੱਛਾਵਾਂ, ਤੁਹਾਡੇ ਮਨ ਦੀਆਂ ਸਾਰੀਆਂ ਹੀ ਮੁਰਾਦਾਂ ਪੂਰੀਆਂ ਹੋਣ ਵਾਲੀਆਂ ਹਨ। ਤਾਂ ਉਹ ਕਿਹੜੇ ਸ਼ੁਭ ਸੰਕੇਤ ਹਨ ਜਿਨ੍ਹਾਂ ਨੂੰ ਦੇਖ ਕੇ ਆਪਾਂ ਕਈ ਵਾਰ ਘਬਰਾ ਜਾਂਦੇ ਹਾਂ, ਕਈ ਵਾਰ ਪਰੇਸ਼ਾਨ ਵੀ ਹੋ ਜਾਂਦੇ ਹਾਂ, ਫਿਰ ਕਈ ਵਾਰ ਲੋਕਾਂ ਨੂੰ ਦੱਸਣ ਬੈਠ ਜਾਂਦੇ ਹਾਂ। ਅੱਜ ਗੱਲ ਕਰਾਂਗੇ ਜੀ ਉਹਨਾਂ ਸ਼ੁਭ ਸੰਕੇਤਾਂ ਦੇ ਬਾਰੇ ਜਿਨ੍ਹਾਂ ਤੋਂ ਪਤਾ ਲੱਗ ਜਾਵੇਗਾ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਤੁਹਾਡੇ ਉੱਪਰ ਮਿਹਰ ਕਰ ਚੁੱਕੇ ਹਨ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਅੱਜ ਅਸੀਂ ਜਿਸ ਵਿਸ਼ੇ ਤੇ ਗੱਲ ਕਰਾਂਗੇ, ਜਿਸ ਤੇ ਸਾਨੂੰ ਹਮੇਸ਼ਾ ਲਈ ਕਮੈਂਟ ਵੀ ਆਉਂਦੇ ਹਨ ਕਿ ਇਸ ਵਿਸ਼ੇ ਤੇ ਕਈ ਸਵਾਲ ਵੀ ਪੁੱਛੇ ਜਾਂਦੇ ਹਨ ਕਿ ਸਾਨੂੰ ਲੱਗਦਾ ਹੈ ਸਾਡੇ ਨਾਲ ਕੋਈ ਰੱਬੀ ਤਾਕਤ ਹੈ, ਕੋਈ ਸਾਡੇ ਅੰਗ ਸੰਗ ਰਹਿੰਦਾ ਹੈ। ਅਸੀਂ ਇਸ ਬਾਰੇ ਸਮਝਣਾ ਚਾਹੁੰਦੇ ਹਾਂ ਕਿ ਇਹ ਕੌਣ ਹਨ। ਸਾਧ ਸੰਗਤ ਜੀ, ਰੱਬੀ ਸ਼ਕਤੀਆਂ ਦਾ ਅੰਗ ਸੰਗ ਮਹਿਸੂਸ ਹੋਣਾ ਜਦ ਵੇਖਣਾ, ਇਹ ਸਭ ਲੋਕਾਂ ਦਾ ਅਨੁਭਵ ਹੁੰਦਾ ਹੈ, ਪਰ ਬਹੁਤ ਜ਼ਿਆਦਾ ਮਨੁੱਖਾਂ ਨੂੰ ਇਹ ਅਨੁਭਵ ਨਹੀਂ ਹੁੰਦੇ। ਕੁਝ ਖਾਸ ਮਨੁੱਖਾਂ ਨੂੰ ਹੀ ਇਹ ਅਨੁਭਵ ਹੁੰਦੇ ਹਨ, ਇਹ ਤਜਰਬੇ ਹੁੰਦੇ ਹਨ। ਤੁਹਾਨੂੰ ਬਹੁਤ ਵਧੀਆ ਮਹਿਸੂਸ ਹੁੰਦਾ ਹੈ। ਤੁਸੀਂ ਇਕੱਲੇ ਹੋਣ ਤੇ ਵੀ ਕਈ ਵਾਰ ਇਕੱਲੇ ਨਹੀਂ ਹੁੰਦੇ। ਸਾਧ ਸੰਗਤ ਜੀ, ਇਸ ਧਰਤੀ ਤੇ ਕਿਸ ਤਰ੍ਹਾਂ ਦੀਆਂ ਜੀਵ ਆਤਮਾਵਾਂ ਹੁੰਦੀਆਂ ਹਨ ਜਿਨ੍ਹਾਂ ਨੂੰ ਪੋਜ਼ਿਟਿਵ ਚੀਜ਼ਾਂ ਦਾ ਤੁਹਾਡੇ ਨੇੜੇ ਹੋਣਾ ਵੀ ਕਿਹਾ ਜਾਂਦਾ ਹੈ। ਭਾਵ ਕਿ ਤੁਹਾਨੂੰ ਤੁਹਾਡੇ ਕੋਲ ਕਿਸੇ ਪੋਜ਼ਿਟਿਵ ਚੀਜ਼ ਦਾ ਫੀਲ ਹੋਣਾ ਮਹਿਸੂਸ ਹੁੰਦਾ ਹੈ, ਤੁਸੀਂ ਚੰਗਾ ਮਹਿਸੂਸ ਕਰਦੇ ਹੋ। ਇਕੱਲੇ ਰਹਿ ਕੇ ਵੀ ਤੁਹਾਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ। ਅੰਦਰੋਂ ਕਦੀ-ਕਦੀ ਆਪਣੇ ਆਪ ਵਿੱਚ ਮਾਰਗਦਰਸ਼ਨ ਹੋ ਜਾਂਦਾ ਹੈ, ਕਦੀ-ਕਦੀ ਅੱਖਾਂ ਬੰਦ ਕਰਨ ਤੇ ਪ੍ਰਕਾਸ਼ ਦਿਸਦਾ ਹੈ, ਕਦੇ-ਕਦੇ ਕੁਝ ਰੂਹਾਨੀ ਇਸ਼ਾਰੇ ਵੀ ਮਿਲਦੇ ਹਨ, ਕੁਝ ਨਿਸ਼ਾਨੀਆਂ ਮਿਲਦੀਆਂ ਹਨ। ਰੱਬੀ ਸ਼ਕਤੀਆਂ ਦਾ ਕੋਲ ਹੋਣਾ ਤੁਹਾਨੂੰ ਖੁਦ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਹੈ। ਤੁਹਾਡੀ ਕਹੀ ਹੋਈ ਕੋਈ ਵੀ ਗੱਲ ਜਿਹੜੀ ਚੰਗੀ ਹੁੰਦੀ ਹੈ, ਉਹ ਪੋਜ਼ਿਟਿਵ ਕਰਕੇ ਸੱਚ ਹੋਣ ਲੱਗ ਜਾਂਦੀ ਹੈ। ਤਾਂ ਇਸ ਤੋਂ ਸਮਝ ਜਾਣਾ ਚਾਹੀਦਾ ਹੈ ਤਾਂ ਕਿ ਸਾਡੇ ਜ਼ਰੂਰ ਕੋਈ ਅੰਗ ਸੰਗ ਹੈ, ਸਾਡੇ ਕੋਲ ਕੋਈ ਰੱਬੀ ਸ਼ਕਤੀ ਵਾਸ ਕਰ ਚੁੱਕੀ ਹੈ। ਵਾਹਿਗੁਰੂ ਜੀ ਦੇ ਨਾਲ ਜੋੜਨ ਅਤੇ ਸਿਮਰਨ ਕਰਨ ਦੇ ਲਈ ਤੁਹਾਨੂੰ ਅੰਮ੍ਰਿਤ ਵੇਲੇ ਉਸ ਸ਼ਕਤੀ ਵੱਲੋਂ ਜਲਦੀ ਜਗਾ ਦਿੱਤਾ ਜਾਂਦਾ ਹੈ। ਇਸ ਤੋਂ ਸਮਝ ਜਾਣਾ ਚਾਹੀਦਾ ਹੈ ਕਿ ਰੱਬੀ ਸ਼ਕਤੀਆਂ ਤੁਹਾਡੇ ਅੰਗ ਸੰਗ ਰਹਿ ਕੇ ਤੁਹਾਡੀ ਮਦਦ ਕਰ ਰਹੀਆਂ ਹਨ। ਹੁਣ ਗੱਲ ਕਰਦੇ ਹਾਂ ਜੀ ਆਪਾਂ ਉਹਨਾਂ ਸੰਕੇਤਾਂ ਦੇ ਬਾਰੇ, ਇਸ ਕਰਕੇ ਪੂਰੀ ਹੀ ਵੀਡੀਓ ਨੂੰ ਅੰਤ ਤੱਕ ਤੇ ਧਿਆਨ ਨਾਲ ਸੁਣਨਾ ਜੀ।
ਅਤੇ ਸਮਝਣਾ। ਜੇ ਸਾਧ ਸੰਗਤ ਜੀ, ਜਦੋਂ ਵੀ ਆਪਾਂ ਆਪਣੀ ਕਿਸੇ ਵੀ ਖਾਸ ਪੂਰਤੀ ਦੇ ਲਈ ਪਾਠ ਆਰੰਭ ਕਰਦੇ ਹਾਂ ਜਾਂ ਮੁਰਾਦਾਂ ਦੇ ਲਈ ਪਾਠ ਆਰੰਭ ਕਰਦੇ ਹਾਂ, ਕੋਈ 21 ਦਿਨ ਪਾਠ ਆਰੰਭ ਕਰਦਾ ਹੈ, ਕੋਈ 41 ਦਿਨ ਕਰਦਾ ਹੈ ਤੇ ਕੋਈ 51 ਦਿਨ ਦਾ ਪਾਠ ਸੁੱਖ ਕੇ ਕਰਦਾ ਹੈ। ਇਸੇ ਤਰ੍ਹਾਂ ਕਈ ਲੋਕ sukhmani sahib ਜੀ ਦੀ ਬਾਣੀ ਪੜ੍ਹਦੇ ਹਨ, ਕਈ ਲੋਕ japji sahib ਦੀ ਬਾਣੀ ਪੜ੍ਹਦੇ ਹਨ ਤੇ ਕਈ ਚੌਪਈ ਸਾਹਿਬ ਦੇ ਪਾਠ ਕਰਦੇ ਹਨ ਜਾਂ ਕਿਸੇ ਹੋਰ ਬਾਣੀ ਦੇ ਵੀ ਪਾਠ ਆਰੰਭ ਕਰਦੇ ਹਨ। ਤਾਂ ਤੁਸੀਂ ਅਕਸਰ ਹੀ ਦੇਖਿਆ ਹੋਣਾ ਹੈ, ਇਹ ਪਾਠ ਕਰਦਿਆਂ ਸਾਨੂੰ ਕੋਈ ਨਾ ਕੋਈ ਮੁਸ਼ਕਿਲ, ਕੋਈ ਨਾ ਕੋਈ ਪਰੇਸ਼ਾਨੀ ਜ਼ਰੂਰ ਘੇਰਦੀ ਹੈ। ਜਿਸ ਤਰ੍ਹਾਂ ਆਪਾਂ ਸਭ ਜਾਣਦੇ ਹਾਂ ਕਿ sukhmani sahib ਜੀ ਦੀ ਬਾਣੀ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਹੈ ਅਤੇ sukhmani sahib ਜੀ ਦੀ ਬਾਣੀ ਆਪਣੇ ਵਿੱਚ ਆਪ ਹੀ ਉਸ ਦੀ ਮਹੱਤਤਾ ਹੈ, ਜਿਸ ਨੂੰ ਕਿਹਾ ਜਾਂਦਾ ਹੈ ਕਿ ਇਹ ਸੁੱਖਾਂ ਦੀ ਮਨੀ ਹੈ। ਜੋ ਮਨੁੱਖ ਰੋਜ਼ਾਨਾ sukhmani sahib ਜੀ ਦੀ ਬਾਣੀ ਪੜ੍ਹਦੇ ਹਨ, ਉਹਨਾਂ ਦੇ ਸਾਰੇ ਹੀ ਦੁੱਖ ਦੂਰ ਵੀ ਹੋ ਜਾਂਦੇ ਹਨ। sukhmani sahib ਜੀ ਦੀ ਬਾਣੀ ਪੜ੍ਹਨ ਵਾਲੇ ਮਨੁੱਖਾਂ ਦੇ ਜਿੱਥੇ ਤਨ ਦੇ ਰੋਗ ਠੀਕ ਹੁੰਦੇ ਹਨ, ਉੱਥੇ ਹੀ ਨਾਲ ਹੀ ਉਹਨਾਂ ਦੇ ਮਨ ਦੇ ਰੋਗ ਵੀ ਠੀਕ ਹੋ ਜਾਂਦੇ ਹਨ। ਸੰਤ ਮਹਾਂਪੁਰਖ ਜੀ ਦਾ ਇਥੋਂ ਤੀਕਰ ਕਹਿਣਾ ਹੈ ਕਿ ਜਿਹੜੇ ਮਨੁੱਖ ਰੋਜ਼ਾਨਾ ਹੀ sukhmani sahib ਜੀ ਦਾ ਪਾਠ ਕਰਦੇ ਹਨ, sukhmani sahib ਜੀ ਦੀ ਬਾਣੀ ਪੜ੍ਹਦੇ ਹਨ, ਉਹਨਾਂ ਮਨੁੱਖਾਂ ਦੇ ਕੀਤੇ ਹੋਏ ਜਾਣੇ ਅਣਜਾਣੇ ਦੇ ਵਿੱਚ ਪਾਪ ਗਲਤੀਆਂ ਵੀ ਉਹ ਮੇਰੇ ਵਾਹਿਗੁਰੂ ਜੀ ਅਕਾਲ ਪੁਰਖ ਜੀ ਮਾਫ ਕਰ ਦਿੰਦੇ ਹਨ। ਪਰ ਨਾਲ ਹੀ ਇਹ ਸਵਾਲ ਵੀ ਹੈ, ਜਿੱਥੇ ਬਾਣੀ ਸਾਡੇ ਸਾਰੇ ਦੁੱਖ ਦੂਰ ਕਰਦੀ ਹੈ, ਉੱਥੇ ਸੇਵਾ ਨਿਭਾਉਣੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਹੈ, ਕਿਉਂਕਿ ਵੱਡੇ ਭਾਗਾਂ ਵਾਲੇ, ਕਰਮਾਂ ਵਾਲੇ ਇਨਸਾਨ ਹੀ ਇਹ ਬਾਣੀ ਨੂੰ ਰੋਜ਼ਾਨਾ ਪੜ੍ਹ ਸਕਦੇ ਹਨ। ਨਹੀਂ ਤਾਂ ਕਈ ਮਨੁੱਖ ਤਾਂ 21 ਦਿਨਾਂ ਦੇ ਪਾਠ ਸੁੱਖ ਕੇ ਵੀ ਉਹ ਪਾਠ ਪੂਰੇ ਕਰ ਹੀ ਨਹੀਂ ਪਾਉਂਦੇ। ਉਹ 2-4 ਦਿਨ ਪਾਠ ਕਰਕੇ ਘਬਰਾ ਜਾਂਦੇ ਹਨ, ਪਰੇਸ਼ਾਨ ਹੋ ਜਾਂਦੇ ਹਨ ਅਤੇ ਪਾਠ ਕਰਨੇ ਬੰਦ ਕਰ ਦਿੰਦੇ ਹਨ। ਪਰ ਯਾਦ ਰੱਖਣਾ, ਇਹੀ ਰੁਕਾਵਟ ਤੁਹਾਡੇ ਪਾਠ ਕਰਨ ਦੇ ਵਿੱਚ ਆ ਰਹੀ ਹੈ। ਇਹੀ ਰੁਕਾਵਟ ਤੁਹਾਡੀ ਅਰਦਾਸ ਨਾ ਪੂਰੀ ਹੋਣ ਦੀ ਰੁਕਾਵਟ ਬਣ ਜਾਂਦੀ ਹੈ। ਕਹਿਣ ਤੋਂ ਭਾਵ ਹੈ ਕਿ ਜਦੋਂ ਆਪਾਂ sukhmani sahib ਜੀ ਦੀ ਬਾਣੀ ਪੜ੍ਹਦੇ ਹਾਂ ਤਾਂ ਸ਼ੁਰੂਆਤੀ ਦਿਨਾਂ ਵਿੱਚ ਕਈ ਵਾਰ ਸਾਨੂੰ ਕਈ ਸਮੱਸਿਆਵਾਂ, ਰੁਕਾਵਟਾਂ ਆ ਜਾਂਦੀਆਂ ਹਨ। ਜਿਸ ਤਰ੍ਹਾਂ ਕਈਆਂ ਨੂੰ ਬਹੁਤ ਜ਼ਿਆਦਾ ਆਲਸ ਹੋਣਾ ਸ਼ੁਰੂ ਹੋ ਜਾਂਦਾ ਹੈ, ਕਈਆਂ ਨੂੰ ਕੋਈ ਨਾ ਕੋਈ ਬਿਮਾਰੀ ਘੇਰ ਲੈਂਦੀ ਹੈ ਤੇ ਕਈ ਬਿਮਾਰ ਹੋ ਜਾਂਦੇ ਹਨ, ਜਾਂ ਕਈਆਂ ਨੂੰ ਅਚਾਨਕ ਕੋਈ ਰੁਕਾਵਟ ਪਰੇਸ਼ਾਨੀ ਪੈ ਜਾਂਦੀ ਹੈ ਤਾਂ ਫਿਰ ਉਹ ਪਾਠ ਕਰਨਾ ਬੰਦ ਕਰ ਦਿੰਦੇ ਹਨ।
ਕਈ ਲੋਕ ਤਾਂ ਮੁਸੀਬਤਾਂ ਤੋਂ ਇੰਨੇ ਘਬਰਾ ਜਾਂਦੇ ਹਨ ਕਿ ਸਾਡਾ ਸਰੀਰ ਪਹਿਲਾਂ ਤਾਂ ਤੰਦਰੁਸਤ ਸੀ, ਪਾਠ ਕਰਨ ਦੇ ਨਾਲ ਸਾਡਾ ਸਰੀਰ ਬਿਮਾਰ ਹੋ ਗਿਆ ਹੈ, ਸਾਡਾ ਸਰੀਰ ਮਾੜਾ ਹੋ ਗਿਆ ਹੈ, ਘਰ ਵਿੱਚ ਕਲੇਸ਼ ਹੋ ਗਿਆ ਹੈ। ਪਰ ਇੱਥੇ ਘਬਰਾਉਣ ਦੀ ਕੋਈ ਲੋੜ ਨਹੀਂ ਹੁੰਦੀ। ਤੁਸੀਂ ਇਹ ਗੱਲ ਹਮੇਸ਼ਾ ਯਾਦ ਰੱਖਿਆ ਕਰੋ ਕਿ ਆਪਾਂ ਜਦੋਂ ਵੀ ਕੋਈ ਚੰਗਾ ਕੰਮ ਕਰਦੇ ਹਾਂ, ਚਾਹੇ ਆਪਾਂ ਅਧਿਆਤਮਿਕ ਤੌਰ ਤੇ, ਚਾਹੇ ਆਪਾਂ ਦੁਨਿਆਵੀ ਤੌਰ ਤੇ ਹੀ ਲਾ ਲਈਏ, ਤਾਂ ਉਸ ਕੰਮ ਦੇ ਵਿੱਚ ਰੁਕਾਵਟਾਂ ਤਾਂ ਜ਼ਰੂਰ ਆਉਂਦੀਆਂ ਹਨ। ਸਾਡੇ ਵਿਰੋਧੀ ਸਾਨੂੰ ਹਰ ਤਰ੍ਹਾਂ ਦੇ ਨਾਲ ਚੰਗੇ ਕੰਮ ਤੋਂ ਪਿੱਛੇ ਖਿੱਚਣ ਦੀ ਕੋਸ਼ਿਸ਼ ਕਰਦੇ ਹਨ, ਉਸ ਕੰਮ ਨੂੰ ਕਰਨ ਤੋਂ ਰੋਕਣ ਦੀ ਕੋਸ਼ਿਸ਼ ਕਰਦੇ ਹਨ, ਕਿਉਂਕਿ ਉਹ ਕੋਸ਼ਿਸ਼ ਕਰਦੇ ਹਨ ਕਿ ਉਸ ਕੰਮ ਵਿੱਚ ਸਾਡਾ ਮਨ ਨਾ ਹੀ ਲੱਗੇ ਜਿਹੜਾ ਸਾਨੂੰ ਕੰਮ ਕਾਮਯਾਬ ਬਣਾਉਣ ਵਾਲਾ ਹੈ। ਉਸੇ ਹੀ ਤਰ੍ਹਾਂ ਆਪਾਂ ਪਾਠ ਕਰਦੇ ਹਾਂ ਤਾਂ ਇੱਕ ਕਾਲ ਰੂਪੀ ਮੁਸ਼ਕਲਾਂ ਸਾਡੇ ਸਾਹਮਣੇ ਖੜੀਆਂ ਹੋ ਜਾਂਦੀਆਂ ਹਨ, ਸਾਨੂੰ ਬਾਣੀ ਪੜ੍ਹਨ ਤੋਂ, ਗੁਰੂ ਦੇ ਚਰਨਾਂ ਤੋਂ ਜੁੜਨ ਤੋਂ ਰੋਕ ਦਿੰਦੀਆਂ ਹਨ। ਪਰ ਆਪਾਂ ਘਬਰਾਉਣਾ ਨਹੀਂ, ਆਪਾਂ ਇਹਨੂੰ ਪਛਾਣਨਾ ਹੈ ਕਿ ਇਹ ਕਾਲ ਰੂਪੀ ਪਰੇਸ਼ਾਨੀਆਂ ਹਨ, ਸਗੋਂ ਆਪਣਾ ਨਿਤਨੇਮ ਵਧਾਉਣਾ ਹੈ। ਜਿੱਥੇ ਤੁਸੀਂ sukhmani sahib ਜੀ ਦੀ ਬਾਣੀ ਪੜ੍ਹ ਰਹੇ ਹੋ, ਨਾਲ ਹੀ ਕੋਸ਼ਿਸ਼ ਕਰਨੀ ਹੈ ਕਿ japji sahib ਦੀ ਬਾਣੀ ਵੀ ਪੜ੍ਹਨੀ ਆਰੰਭ ਕਰ ਦਿਓ। ਚਾਹੇ ਤੁਸੀਂ ਕੁਝ ਸਮਾਂ ਟਾਈਮ ਕੱਢ ਕੇ ਹੀ ਪਾਠ ਕਰੋ, ਪਰ ਬਾਣੀ ਪੜ੍ਹਨੀ ਕਦੇ ਵੀ ਛੱਡਣੀ ਨਹੀਂ ਚਾਹੀਦੀ। ਜਦੋਂ ਵੀ ਉਤਸ਼ਾਹ ਦੇ ਨਾਲ ਬਾਣੀ ਪੜ੍ਹੋਗੇ, ਸਮਝੋਗੇ, ਤਾਂ ਤੁਹਾਡੀ ਇੱਛਾ, ਤੁਹਾਡੇ ਮਨ ਦੀ ਮੁਰਾਦ ਪੂਰੀ ਹੋਣ ਦੇ ਸੰਕੇਤ ਮਿਲ ਜਾਂਦੇ ਹਨ। ਜੋ ਕਾਲ ਰੂਪੀ ਗੇੜ ਹੈ, ਇਹ ਤੁਹਾਨੂੰ ਤੁਹਾਡੀ ਇੱਛਾ ਤੋਂ ਦੂਰ ਕਰ ਰਿਹਾ ਹੈ, ਤੁਹਾਨੂੰ ਬਾਣੀ ਤੋਂ ਦੂਰ ਕਰ ਰਿਹਾ ਹੈ। ਇੱਥੇ ਪੂਰਾ ਡਟ ਕੇ ਰਹਿਣਾ ਹੈ, ਕਿਉਂਕਿ ਜੋ ਵੀ ਮਨੁੱਖ 21 ਜਾਂ 41 ਦਿਨ ਡਟ ਕੇ ਪਾਠ ਕਰ ਲੈਂਦੇ ਹਨ, ਮੇਰੇ ਪੰਜਵੇਂ ਪਾਤਸ਼ਾਹ ਉਹਨਾਂ ਉੱਪਰ ਬੇਅੰਤ ਕਿਰਪਾ ਕਰ ਦਿੰਦੇ ਹਨ। ਜਿਹੜੇ ਮਨੁੱਖ 40 ਦਿਨ ਦਾ ਪਾਠ ਕਰ ਲੈਂਦੇ ਹਨ, ਫਿਰ ਉਹਨਾਂ ਦੀ ਆਦਤ ਬਣ ਜਾਂਦੀ ਹੈ, ਕਿਉਂਕਿ ਫਿਰ ਆਪਾਂ sukhmani sahib ਜੀ ਦੀ ਬਾਣੀ ਪੜ੍ਹਨ ਤੋਂ ਬਿਨਾਂ ਰਹਿ ਹੀ ਨਹੀਂ ਸਕਦੇ। ਜਿੰਨੇ ਮਰਜ਼ੀ ਰੁਝੇਵੇਂ ਹੋਣ, ਜਿੰਨੇ ਮਰਜ਼ੀ ਕੰਮ ਧੰਦੇ ਹੋਣ, ਫਿਰ ਅੰਦਰੋਂ ਖਿੱਚ ਜਿਹੀ ਪੈਂਦੀ ਹੈ। ਜਿੰਨੀ ਦੇਰ sukhmani sahib ਜੀ ਦੀ ਬਾਣੀ ਅਸੀਂ ਨਹੀਂ ਪੜ੍ਹਦੇ, ਓਨੀ ਦੇਰ ਤੱਕ ਇੰਜ ਲੱਗਦਾ ਹੈ ਕਿ ਪਤਾ ਨਹੀਂ ਹੁਣ ਸਾਡੇ ਨਾਲ ਕੀ ਮਾੜਾ ਹੋ ਜਾਵੇਗਾ। ਸਗੋਂ sukhmani sahib ਜੀ ਦੀ ਬਾਣੀ ਪੜ੍ਹ ਕੇ ਫਿਰ ਮਨ ਨੂੰ ਸ਼ਾਂਤੀ ਮਿਲ ਜਾਂਦੀ ਹੈ। ਇਸ ਕਰਕੇ 21 ਜਾਂ 41 ਦਿਨ ਇਹ ਸੌਖੇ ਔਖੇ ਹੋ ਕੇ ਪੂਰੇ ਜ਼ਰੂਰ ਕਰ ਲਓ ਤੇ ਅੱਗੋਂ ਮੇਰੇ ਪੰਜਵੇਂ ਪਾਤਸ਼ਾਹ ਜੀ ਨੇ ਤੁਹਾਡੇ ਉੱਪਰ ਆਪ ਹੀ ਕਿਰਪਾ ਕਰ ਦੇਣੀ ਹੈ। 41 ਦਿਨ ਦੇ ਸਿਰਫ ਤੁਹਾਡੀ ਉਹ ਪ੍ਰੀਖਿਆ ਹੁੰਦੀ ਹੈ। ਜੋ ਵੀ ਪ੍ਰੀਖਿਆ ਇਮਤਿਹਾਨ ਤੁਸੀਂ ਪਾਸ ਕਰ ਲੈਂਦੇ ਹੋ, ਤਾਂ ਫਿਰ ਸੱਚੇ ਪਾਤਸ਼ਾਹ ਜੀ ਤੁਹਾਨੂੰ ਆਪ ਹੀ ਅਗਲੀ ਕਲਾਸ ਵਿੱਚ ਲੈ ਜਾਂਦੇ ਹਨ। ਉਹ ਅਗਲੀ ਕਲਾਸ ਹੈ ਜੀ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਘਰ, ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨ, ਜਿਨ੍ਹਾਂ ਨੂੰ ਵੀ ਤੁਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੀ ਧੂੜ ਮੱਥੇ ਨੂੰ ਲਾਉਣ ਨੂੰ ਮਿਲ ਜਾਵੇ, ਤਾਂ ਆਓ ਆਪਾਂ ਵੀ ਰੋਜ਼ਾਨਾ ਕੋਸ਼ਿਸ਼ ਕਰੀਏ, ਅਰਦਾਸਾਂ ਬੇਨਤੀਆਂ ਕਰੀਏ ਕਿ ਪਾਤਸ਼ਾਹ ਜੀ ਸਾਨੂੰ ਵੀ ਆਪਣੇ ਚਰਨਾਂ ਦੀ ਧੂੜ ਮੱਥੇ ਤੇ ਲਾਉਣ ਨੂੰ ਬਖਸ਼ੋ, ਸਾਡਾ ਵੀ ਬਾਣੀ ਦੇ ਨਾਲ ਪਿਆਰ ਬਣ ਜਾਵੇ, ਉਤਸ਼ਾਹ ਬਣ ਜਾਵੇ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ੋ, ਨਾਮ ਦੀ ਦਾਤ ਬਖਸ਼ੋ। ਕਿਸੇ ਨਾ ਕਿਸੇ ਦਿਨ ਵਾਹਿਗੁਰੂ ਅਕਾਲ ਪੁਰਖ ਜੀ ਨੂੰ ਸਾਡੇ ਉੱਪਰ ਤਰਸ ਆ ਜਾਵੇਗਾ ਤੇ ਸਾਡੀ ਇੱਛਾ, ਸਾਡੀਆਂ ਅਰਦਾਸਾਂ ਉਹ ਪੂਰੀਆਂ ਕਰ ਦੇਣਗੇ, ਸਾਡੀ ਵੀ ਕਿਸਮਤ ਬਦਲ ਜਾਵੇਗੀ। ਤਾਂ ਫਿਰ ਆਓ ਰੋਜ਼ਾਨਾ ਹੀ ਅੰਮ੍ਰਿਤ ਵੇਲੇ ਉੱਠੀਏ, ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰੀਏ। ਨਿਤਨੇਮ ਕਰਨ ਤੋਂ ਬਾਅਦ ਜਦੋਂ ਵੀ ਸਮਾਂ ਮਿਲੇ, ਚਾਹੇ ਦੁਪਹਿਰ ਵੇਲੇ ਤੇ ਚਾਹੇ ਸ਼ਾਮ ਵੇਲੇ ਤੇ ਜਾਂ ਰਾਤ ਵੇਲੇ, sukhmani sahib ਜੀ ਦਾ ਪਾਠ ਰੋਜ਼ਾਨਾ ਕਰੀਏ ਅਤੇ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆਪਣੀ ਹਾਜ਼ਰੀ ਲਗਵਾਈਏ। ਜੇਕਰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।